ਇੱਕ ਬਲੌਗਰ ਸੀ, YouTube video ਬਣਾਉਂਦਾ ਸੀ, ਉਹ ਗੱਦੀ ਲਾਉਣ ਲੱਗਿਆ। ਤੁਸੀਂ ਸ਼ਾਇਦ ਵੀਡੀਓ ਦੇਖੀ ਕਿ ਨਹੀਂ ਦੇਖੀ?
ਨਹੀਂ ਦੇਖੀ ਮੈंने।
ਤੁਸੀਂ ਦੇਖੋ ਉਹ ਵੀਡੀਓ। ਹੁਣ ਇੱਕ ਬੰਦੇ ਨੂੰ ਤਾਂ ਹੁਣ ਤੱਕ ਤੁਸੀਂ ਫੋਲੋ ਕਰ ਰਹੇ ਸੀ ਵੀ ਉਹ ਨੱਚ ਨੁੱਚ ਕੇ ਵੀਡੀਓ ਬਣਾ ਰਿਹਾ, 10 ਕੁ ਦਿਨਾਂ ਬਾਅਦ ਉਹ ਦਰਬਾਰ ਲਾ ਕੇ, ਗੱਦੀ ਲਾ ਕੇ ਲੋਕਾਂ ਨੂੰ ਇਹ ਦੱਸ ਰਿਹਾ ਤੇਰੇ 'ਚ ਆਹ ਪ੍ਰੋਬਲਮ ਹੈ, ਤੇਰਾ ਆਹ ਠੀਕ ਹੋ ਜਾਊਗਾ।
ਅੱਛਾ।
ਭਰੋਸਾ ਕਿਵੇਂ ਬਣੂਗਾ? ਸਾਰਿਆਂ ਨੂੰ ਇੱਕੋ ਤੱਕੜੀ 'ਚ ਹੀ ਤੋਲਣਗੇ ਨਾ ਫਿਰ ਲੋਕ ਵੀ ਸਾਰੇ ਇੱਕੋ ਜਿਹੇ ਹੀ ਹੈ ਕਿਤੇ।
ਨਹੀਂ, 100% ਸੱਚਾਈ ਹੈ ਤੁਹਾਡੀ, ਮੈਂ ਰੋਜ਼ ਸੁਣਾਉਣਾ ਇਹ ਗੱਲ, 100% ਸੱਚਾਈ ਹੈ ਜੀ। ਤੁਸੀਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ 2 ਮਿੰਟ ਪਹਿਲਾਂ ਬੋਲੇ ਸੀਗੇ ਵੀ ਪੰਜਾਬ ਦੇ ਵਿੱਚ ਬਾਬਿਆਂ ਦਾ ਕੰਮ ਹੈ ਵੀ ਇੱਟ ਚੱਕ ਕੇ ਬਾਬਾ ਨਿਕਲਦਾ ਹੈ। ਮੈਂ ਤਾਂ ਕਹਿੰਦਾ ਇੱਟ ਚੱਕਣ ਦੀ ਲੋੜ ਹੀ ਨਹੀਂ, ਇੱਟ ਦੇ ਉੱਤੇ ਹੀ ਬੈਠੇ ਹੁੰਦਾ। ਉਹ ਤਾਂ ਪਹਿਲਾਂ ਜ਼ਮਾਨਾ ਸੀ ਜਦੋਂ ਇੱਟ ਚੱਕਦੇ ਸੀਗੇ। ਸੱਚ ਹੈ, ਜਿਸ ਬੰਦੇ ਦੀ ਜੇਬ ਦੇ ਵਿੱਚ 10 ਰੁਪਏ ਨਹੀਂ ਹੁੰਦੇ ਹੈਗੇ, ਉਹ ਬਾਬਾ ਬਣ ਜਾਂਦਾ। 6 ਮਹੀਨੇ ਬਾਅਦ ਲੋਕਾਂ ਨੂੰ ਕੈਸ਼ ਗਿਣਦੇ ਗਿਣਦੇ ਮੂੰਹ ਤਾਂ ਥੁੱਕ ਹੀ ਮੁੱਕ ਜਾਂਦਾ।
ਇੰਨਾ ਪੈਸਾ ਹੈ।
ਲੋਕਾਂ ਦਾ ਇਹ ਹਾਲ ਚੱਲ ਰਿਹਾ।
ਫਿਰ ਅਸਲ ਲਾਈਨ ਤਾਂ ਇਹ ਹੈ, ਤੁਸੀਂ ਕਿਹਾ ਵੀ ਉਹ ਪੀਰਾਂ ਦੀ ਲਾਈਨ ਹੈ, ਉਹ ਦੂਜੀ ਮਸਤਾਂ ਦੀ ਲਾਈਨ ਹੈ। ਮੈਂ ਤਾਂ ਕਹਿੰਦਾ ਅਸਲ ਲਾਈਨ ਹੀ ਇਹ ਹੈ।